ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ Aman Boutique channel ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪਿਓਰ ਕਰੇਬ ਕਰੀਮ ਕਲਰ ਦਾ ਸੂਟ ਆ ਤੇ ਉਹਦੇ ਉੱਤੇ ਰੰਗ ਬਰੰਗੇ ਫੁੱਲਾਂ ਦੀ ਕਢਾਈ ਕੀਤੀ ਜਾ ਰਹੀ ਆ, ਜੋ ਬਹੁਤ ਹੀ ਜ਼ਿਆਦਾ ਸੋਹਣੀ ਆ। ਅੱਗੇ ਤੁਹਾਨੂੰ ਪਤਾ ਵੀ ਤਿਉਹਾਰ ਆ ਰਹੇ ਨੇ, ਦੀਵਾਲੀ, ਦੁਸਹਿਰਾ, ਹਨਾ, ਲੋਕ ਹੁਣੀ ਕਢਾਈ ਕਰਵਾਉਣ ਲੱਗ ਗਏ ਤੇ ਕਢਾਈ ਦਾ ਵੀ ਕੀ ਕਹਿਣਾ, ਸਿਰਾ ਕਢਾਈ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਮੈਂ ਤੁਹਾਨੂੰ ਦਿਖਾਉਣਾ ਕਢਾਈ। ਤੇ ਮੈਂ ਹਰ ਵੀਡੀਓ ਦੇ ਵਿੱਚ ਸਾਡਾ WhatsApp number ਦੱਸਦਾ ਤੇ ਉਹ ਹੈਗਾ 95308 43603। ਤੁਸੀਂ ਇਹਦੇ ਉੱਤੇ WhatsApp calling ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਚਲੋ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਸਾਰੀ ਵੀਡੀਓ ਦੇਖਿਆ ਕਰੋ। ਇਹ ਹੈ ਜੀ ਪਿਓਰ ਕਰੇਬ ਕਰੀਮ ਕਲਰ ਦਾ ਸੂਟ, ਜਿਹਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰਫੁੱਲ ਆਹ ਕਢਾਈ ਹੋ ਰਹੀ ਆ ਤੇ ਤੁਸੀਂ ਦੇਖ ਹੀ ਸਕਦੇ ਹੋ ਨਾ। ਜਿਵੇਂ ਕੱਲ੍ਹ ਮੈਂ ਤੁਹਾਨੂੰ ਦਿਖਾਇਆ ਸੀਗਾ, ਜਿਹੜੀ ਇਸ ਤੋਂ ਪਹਿਲਾਂ ਵੀਡੀਓ ਅਪਲੋਡ ਕਰੀ ਆ, ਉਹ ਗੂੜੇ ਰੰਗ ਦਾ ਸੂਟ ਦੀ ਹੈ ਨਾ, ਉਹਦੇ ਤੇ ਲਾਈਟ ਕਢਾਈ ਕਿੰਨਾ ਜ਼ਿਆਦਾ ਸੋਹਣੀ ਲੱਗ ਰਹੀ ਸੀਗੀ। ਤੇ ਇਹ ਹੈਗਾ ਆਪਣਾ ਲਾਈਟ ਕਲਰ ਦਾ ਸੂਟ ਤੇ ਤੁਸੀਂ ਦੇਖ ਹੀ ਸਕਦੇ ਹੋ ਨਾ, ਦੂਰੋਂ ਮੈਂ ਵੀਡੀਓ ਬਣਾ ਰਿਹਾ ਤੇ ਵੀ ਉਹ ਫੁੱਲ ਹੈ ਨਾ ਰੰਗ ਬਰੰਗੇ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਦੇਖੋ, ਐਂ ਲਾ ਲਓ ਵੀ ਇੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ, ਐਂ ਜੀ ਕਰਦਾ ਨਾ ਵੀ ਦੇਖਿਓ ਜਾ। ਤੇ ਬਾਕੀ ਇਹ ਕਢਾਈ ਚੱਲ ਰਹੀ ਆ, ਅਮਨ ਕਢਾਈ ਕਰ ਰਹੇ ਨੇ। ਤੇ ਬਾਕੀ ਆ ਇਹਦੇ ਛਾਪੇ ਆ ਗਏ। ਇਹ ਸੂਟ ਹਜੇ ਅੱਜ ਹੀ ਲਾਇਆ ਉਹਨੇ ਇਹ ਸੂਟ। ਹੁਣ ਐ ਨਾ ਅੱਗੇ ਆਪਣਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤਿਉਹਾਰ ਆ ਰਹੇ ਨੇ ਤੇ ਤਿਉਹਾਰਾਂ ਕਰਕੇ ਸੂਟਾਂ ਦਾ ਜ਼ੋਰ ਆ। ਤਿਉਹਾਰਾਂ ਦੇ ਵਿੱਚ ਆਪਣੀਆਂ ਕੁੜੀਆਂ ਭੈਣਾਂ ਸਾਰੀਆਂ ਐਂ ਲਾ ਲਓ ਵੀ ਵਧੀਆ ਵਧੀਆ ਸੂਟ ਪਾਉਂਦੀਆਂ ਨੇ, ਹੈ ਨਾ, ਕਢਾਈ ਵਾਲੇ। ਤੇ ਉਦੋਂ ਤਾਂ ਕਢਾਈ ਜਦੋਂ ਹੁਣ ਆਪਣਾ ਅੱਗੇ ਦੀਵਾਲੀ ਦੁਸਹਿਰੇ ਦੇ ਬਿਲਕੁਲ ਨਜ਼ਦੀਕ ਆ ਜਾਂਗੇ, ਉਦੋਂ ਤਾਂ ਹੋਰ ਵੀ ਜ਼ਿਆਦਾ ਜ਼ੋਰ ਹੋ ਜਾਂਦਾ। ਇਸ ਕਰਕੇ ਕਈ ਐਡਵਾਂਸ ਹੀ ਉਹ ਕਰਾ ਲੈਂਦੇ ਨੇ ਕਢਾਈ। ਦੇਖ ਲਓ, ਇਹ ਨਵਾਂ ਡਿਜਾਇਨ ਆ, ਬਹੁਤ ਜ਼ਿਆਦਾ ਸੋਹਣਾ ਡਿਜਾਇਨ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਿਆ ਇਹ ਡਿਜਾਇਨ। ਤੇ ਬਾਕੀ ਮੈਂ ਨੰਬਰ ਵੀ ਸਾਡੇ ਪੋਸਟਰ ਉੱਤੇ ਮੈਂਸ਼ਨ ਕਰਦਾ ਹੁੰਦਾ, ਬਾਕੀ ਮੈਂ ਦੱਸਦਾ ਵੀ ਹੁੰਦਾ, ਹੈ ਨਾ। ਤੁਸੀਂ ਸਾਡੇ ਨਾਲ WhatsApp calling ਕਰਕੇ ਸੰਪਰਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਜਗ੍ਹਾ ਤੋਂ ਰਹਿੰਦੇ ਹੋ, ਤੁਸੀਂ ਸਾਥੋਂ ਕਢਾਈ ਕਰਵਾ ਸਕਦੇ ਹੋ। ਅਸੀਂ ਤੁਹਾਡੇ ਤੱਕ ਕੋਰੀਅਰ ਰਾਹੀਂ ਸੂਟ ਪਹੁੰਚਦਾ ਕਰ ਦਾਂਗੇ।
ਕਿਉਂ ਕਮੈਂਟ ਦੇ ਉੱਤੇ ਫਿਰ ਤੁਹਾਨੂੰ ਪਤਾ ਵੀ ਉਹ ਉਨੀ ਗੱਲ ਹੁੰਦੀ ਨਹੀਂ, ਇਸ ਕਰਕੇ ਅਸੀਂ ਨੰਬਰ ਮੈਂਸ਼ਨ ਕਰਦੇ ਹਾਂ, ਕਿਉਂਕਿ ਕਾਲ ਕਰਕੇ ਨਾ ਗੱਲਬਾਤ ਕਰਕੇ ਸਾਰੀ ਗੱਲ ਕਲੀਅਰ ਹੋ ਜਾਂਦੀ ਆ ਵੀ ਕਿਹੜਾ ਆਪਾਂ ਨੇ ਡਿਜਾਇਨ ਕਰਾਉਣਾ, ਕਿਹੜਾ ਸੂਟ ਲੈਣਾ ਅਤੇ ਕਿਹੋ ਜਿਹੀ ਕਢਾਈ ਕਰਾਉਣੀ ਆ। ਕਿਉਂਕਿ ਕਮੈਂਟਾਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਵੀ ਇੱਕ ਦੋ ਗੱਲਾਂ ਹੀ ਪੁੱਛੀਆਂ ਜਾਂਦੀਆਂ ਨੇ, ਇਸ ਕਰਕੇ ਅਸੀਂ ਨੰਬਰ ਮੈਂਸ਼ਨ ਕਰਦੇ ਹਾਂ, ਕਿਉਂਕਿ ਫੋਨ 'ਤੇ ਹੀ ਸਾਰੀ ਗੱਲ ਕਲੀਅਰ ਹੁੰਦੀ ਹੁੰਦੀ ਹੈ ਨਾ। ਦੇਖੋ, ਪਹਿਲਾਂ ਪੱਤੀਆਂ ਕੱਢ ਦਿੱਤੀਆਂ ਗਈਆਂ, ਵਿੱਚ ਲਾਈਟ ਗਰੀਨ ਆ, ਵਿੱਚ ਡਾਰਕ ਆ, ਵਿੱਚ ਉਦੋਂ ਜ਼ਿਆਦਾ ਡਾਰਕ ਆ, ਹੈ ਨਾ। ਉਹ ਸ਼ੇਡਸ ਬਣਾਈਆਂ ਹੋਈਆਂ ਨੇ, ਕਿਉਂਕਿ ਸ਼ੇਡ ਪਾ ਕੇ ਫਿਰ ਉਹ ਸੋਹਣਾ ਲੱਗਦਾ ਨਾ ਫੁੱਲ। ਫੁੱਲ ਹੋਇਆ, ਪੱਤੀ ਹੋਈ। ਜਿਵੇਂ ਆਪਾਂ ਛੋਟੇ ਹੁੰਦੇ ਡਰਾਇੰਗ ਕਰਦੇ ਹੁੰਦੇ ਸੀ ਨਾ, ਆਪਾਂ ਗੁਲਾਬ ਦਾ ਫੁੱਲ ਬਣਾਉਂਦੇ ਸੀਗੇ, ਉਹ ਵੀ ਆਪਾਂ ਇੱਕ ਕਲਰ ਦਾ ਨਹੀਂ ਬਣਾਉਂਦੇ ਸੀਗੇ, ਜਿਵੇਂ ਰੈੱਡ ਦਾ ਬਣਾ ਕੇ ਨਾ ਵਿੱਚ ਲਾਈਟ ਦੀ ਆਪਾਂ ਸ਼ੇਡ ਜਿਹੀ ਦਿੰਦੇ ਹੁੰਦੇ ਸੀ ਨਾ, ਫਿਰ ਕਿਤੇ ਜਾ ਕੇ ਸੋਹਣਾ ਲੱਗਦਾ ਸੀਗਾ। ਬਸ ਐਂ ਲਾ ਲਓ ਵੀ ਇਹ ਵੀ ਉਸੇ ਤਰ੍ਹਾਂ ਦੀ ਕੰਮ ਆ, ਜਿਵੇਂ ਆਪਾਂ ਡਰਾਇੰਗ ਕਰਦੇ ਹੁੰਦੇ ਆ। ਆਹ ਦੇਖੋ, ਜਿਵੇਂ ਆਹ ਯੈਲੋ ਦਿਖ ਰਿਹਾ ਤੁਹਾਨੂੰ, ਹੈ ਨਾ, ਇਹਦੇ ਵਿੱਚ ਲਾਈਟ ਯੈਲੋ ਦੀ ਸ਼ੇਡ ਦਿੱਤੀ ਹੋਈ ਆ। ਕਿਉਂ ਹੁਣ ਜੇ ਆਪਾਂ ਇੱਕ ਇੱਕ ਕਲਰ ਦੀ ਉਹ ਕਢਾਈ ਕਰਦੀ, ਉਹਦਾ ਹੀ ਨਹੀਂ ਪਤਾ ਲੱਗਣਾ ਵੀ ਇਹ ਫੁੱਲ ਆ ਜਾਂ ਕੀ ਆ, ਨਾ। ਉਹ ਤਾਂ ਹੀ ਲੱਗੂਗਾ ਵੀ ਉੱਤੇ ਥੱਪਿਆ ਹੋਈ ਆ ਬਸ ਇਹ। ਆਹ ਦੇਖੋ, ਜਿਵੇਂ ਹੁਣ ਆਹ ਪਿੰਕ ਕਲਰ ਦਾ ਫੁੱਲ ਕੱਢਿਆ ਜਾ ਰਿਹਾ ਹੈ ਨਾ, ਫਿਰ ਇਹਦੇ ਵਿੱਚ ਸ਼ੇਡਸ ਪਾਈ ਜਾਣਗੀਆਂ ਤੇ ਫਿਰ ਉਹ ਪੂਰਾ ਸੋਹਣਾ ਬਣ ਜਾਊਗਾ ਸ਼ੇਡ ਪਾ ਕੇ। ਆਹ ਦੇਖੋ ਨਾ, ਕਿੰਨੀ ਬਰੀਕੀ ਨਾਲ ਫੁੱਲ ਕੱਢਿਆ ਜਾ ਰਿਹਾ। ਤੇ ਉਹ ਤੁਸੀਂ ਦੇਖੋ ਨਾ, ਜਿਹੜੇ ਵਿਚਾਲੇ ਆ ਦਿਲ ਟਾਈਪ ਗੋਲ ਝਗਾਰੇ ਨੇ, ਉਹ ਵੀ ਕਿੰਨੀ ਬਰੀਕੀ ਨਾਲ ਛੱਡੇ ਜਾ ਰਹੇ ਨੇ। ਕਿਉਂਕਿ ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਵੀ ਪਤਾ ਵੀ ਬਹੁਤ ਬਰੀਕੀ ਤੇ ਬਹੁਤ ਹੀ ਜ਼ਿਆਦਾ ਮਿਹਨਤ ਦਾ ਕੰਮ ਆ ਨਾ। ਮੈਂ ਤਾਂ ਹੀ ਤੁਹਾਨੂੰ ਵਾਰੀ-ਵਾਰੀ ਕਹਿਣਾ ਹੁੰਦਾ ਵਾ ਨਾ ਵੀ ਤੁਸੀਂ ਸਾਡੇ ਨਾਲ WhatsApp calling ਕਰੋ ਤੇ ਸਾਨੂੰ ਮੌਕਾ ਦਿਓ ਸੇਵਾ ਦਾ। ਤੁਹਾਨੂੰ ਸਾਡੀ ਕੀਤੀ ਹੋਈ ਕਢਾਈ ਪਸੰਦ ਹੀ ਆਊਗੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਕਢਾਈ ਕਿੰਨੀ ਵਧੀਆ ਕੱਢੀ ਜਾਂਦੀ ਹੈ ਨਾ, ਕਿਉਂਕਿ ਅਮਨ ਨੂੰ ਬਹੁਤ ਸਮਾਂ ਹੋ ਗਿਆ ਕਢਾਈ ਦਾ ਕੰਮ ਕਰਦੇ ਨੂੰ। ਜਿਵੇਂ ਫਿਲਮਾਂ 'ਚ ਨਹੀਂ ਕਹਿੰਦੇ ਹੁੰਦੇ, ਬਰਸੋਂ ਬੀਤ ਗਏ, बहुत समय पहले की बात है, एक लड़की कढ़ाई करा करती थी। ਇਹ ਵਿੱਚ ਐਡ ਆ ਗਈ ਸੀ ਥੋੜ੍ਹਾ ਜਿਹਾ, ਹੈ ਨਾ, ਟਾਈਮ ਪਾਸ ਵੀ ਚਾਹੀਦਾ। ਮੇਥੋਂ ਬੋਲਦੇ ਬੋਲਦੇ ਕਿਤੇ ਤੁਸੀਂ ਸੁਣਦੇ ਸੁਣਦੇ ਬੋਰ ਹੋ ਗਏ ਹੋ, ਇਸ ਕਰਕੇ ਵਿੱਚ ਮੈਂ ਹੁਣ ਆਪਾਂ ਐਡ ਕਹਿਣ ਲੱਗੇ। ਪਹਿਲਾਂ ਛੋਟੇ ਹੁੰਦੇ ਤਾਂ ਮਸ਼ਹੂਰੀ ਓ ਕਹਿੰਦੇ ਹੁੰਦੇ ਸੀ, ਮਸ਼ਹੂਰੀ ਆ ਗਈ।
ਐ ਜਦੋਂ ਜ਼ਿਆਦਾ ਕੰਮ ਹੁੰਦਾ ਨਾ, ਮਸ਼ੀਨ 'ਤੇ ਬੈਠਣਾ ਵੀ ਬਹੁਤ ਔਖਾ ਨਾ ਸਾਰਾ ਸਾਰਾ ਦਿਨ, ਕਿਉਂਕਿ ਬੈਠਕ ਵਾਲਾ ਕੰਮ, ਜਿਹੜੇ ਜਿਹੜੇ ਹੁਣ ਤੁਸੀਂ ਬੈਠਕ ਵਾਲਾ ਕੰਮ ਕਰਦੇ ਹੋਵੋਗੇ ਨਾ, ਤੁਹਾਨੂੰ ਪਤਾ ਵੀ ਕਿੰਨਾ ਔਖਾ। ਮੈਂ ਵੀ ਤਹਿਸੀਲ ਦੇ ਵਿੱਚ ਕੰਮ ਕਰਦਾ ਚੀਮੇ, ਜਿਹੜਾ ਆਪਣਾ ਜ਼ਮੀਨਾਂ ਦੇ ਰਜਿਸਟਰੀਆਂ ਦਾ ਵਰਕ ਹੁੰਦਾ, ਰਜਿਸਟਰੀਆਂ ਲਿਖਦੇ ਹਾਂ ਅਸੀਂ। ਸਾਡਾ ਵੀ ਬੈਠਕ ਵਾਲਾ ਕੰਮ ਆ। ਬਾਕੀ ਐਂ ਵਿੱਚ ਅਸੀਂ ਉੱਠ ਉੱਠ ਖੜ੍ਹਦੇ ਹਾਂ, ਪਰ ਜ਼ਿਆਦਾ ਬੈਠਣ ਵਾਲਾ ਨਾ ਐਂ ਲਾ ਲਓ ਵੀ ਸਰੀਰ ਨੂੰ ਥਕਾਵਟ ਬਹੁਤ ਹੋ ਜਾਂਦੀ ਆ, ਢੂਹੀ 'ਤੇ ਬਹੁਤ ਅਸਰ ਪੈਂਦਾ। ਬਾਕੀ ਹੁਣ ਜਿਵੇਂ ਕਢਾਈ ਆ ਨਾ, ਨਿਗਾਹ ਵਾਲਾ ਵੀ ਬਹੁਤ ਜ਼ਿਆਦਾ ਕੰਮ ਆ, ਬਹੁਤ ਨਿਗਾਹ ਦੇਖ ਕੇ ਹੈ ਨਾ ਕਢਾਈ ਕਰਨੀ ਪੈਂਦੀ ਆ ਵੀ ਸੂਈ ਇੱਧਰ ਉੱਧਰ ਨਾ ਵਗ ਜੇ। ਮੈਂ ਵੀ ਦੇਖੂੰਗਾ, ਮੈਂ ਵੀ ਸਿੱਖੂੰਗਾ। ਮੈਨੂੰ ਕਹਿੰਦੀ ਸੀ ਅਮਨ ਵੀ ਸਿੱਖ ਲੈ, ਕਿਸੇ ਵਾਧੂ ਜਿਹੇ ਕੱਪੜੇ 'ਤੇ ਮਾਰੀ ਜਾਇਆ ਕਰਾਂਗੇ ਮੱਥਾ, ਸਿੱਖ ਹੀ ਲਵਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਢਾਈ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਨੂੰ ਕਿੱਦਾਂ ਲੱਗੀ ਕਢਾਈ ਜੀ, ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਤੁਹਾਡੇ ਨਾਲ ਗੱਲਾਂ ਗੱਲਾਂ ਕਰਦੇ ਆ ਨਾ 6-7 ਮਿੰਟ ਹੋ ਗਏ ਤੇ ਬਾਕੀ ਹਜੇ ਇਹਦੀ ਕਾਫੀ ਕਢਾਈ ਪਈ ਆ। ਮੈਂ ਇਸ ਵੀਡੀਓ ਨੂੰ ਨਾ Part-1 ਦੇ ਤੌਰ 'ਤੇ ਅਪਲੋਡ ਕਰੂੰਗਾ ਤੇ ਇਹ ਤੋਂ ਬਾਅਦ ਜਦੋਂ ਇਹ ਕੰਪਲੀਟ ਹੋਊਗਾ ਨਾ, ਸਾਰੇ ਸੂਟ ਦੀ ਜਦੋਂ ਕਢਾਈ ਪੂਰੀ ਹੋ ਗਈ ਹੈ ਨਾ, ਉਦੋਂ ਮੈਂ ਤੁਹਾਨੂੰ Part-2 upload ਕਰ ਦੂੰਗਾ। ਤੇ ਤੁਸੀਂ ਵੇਟ ਕਰਿਓ। ਤੁਹਾਨੂੰ ਕਢਾਈ ਸੋਹਣੀ ਲੱਗੀ ਹੋਊ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ ਵੀਡੀਓ ਨੂੰ ਤੇ ਸ਼ੇਅਰ ਕਰਿਓ। ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਮੈਥੋਂ ਕੋਈ ਗਲਤੀ ਹੋ ਗਈ ਹੋਵੇ ਨਾ, ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।